ਸਾਡੇ ਮੁਰਗੇ ਮੁਰਗੀਆਂ ਗਰੋਥ ਨਹੀਂ ਕਰ ਰਹੇ। ਪਿਛਲੇ ਤਕਰੀਬਨ ਚਾਰ ਪੰਜ ਦਿਨਾਂ ਤੋਂ ਮੈਨੂੰ ਬਹੁਤ ਸਾਰੇ ਵੀਰਾਂ ਵੱਲੋਂ ਇਹ ਸਵਾਲ ਜਿਹੜਾ ਪੁੱਛਿਆ ਗਿਆ ਗਾ ਕਿ ਜਿਹੜੇ ਸਾਡੇ ਜਾਨਵਰ ਨੇ, ਸਾਡੇ ਮੁਰਗੇ ਮੁਰਗੀਆਂ ਨੇ, ਸਾਡੇ ਚੂਚੇ ਨੇ, ਉਹ ਗਰੋਥ ਬਿਲਕੁਲ ਵੀ ਨਹੀਂ ਕਰ ਰਹੇ। ਸੋ ਆਪਾਂ ਅੱਜ ਇਸ ਵਿਸ਼ੇ ਤੇ ਵੀਡੀਓ ਬਣਾਉਣ ਜਾ ਰਹੇ ਹਾਂਗੇ ਕਿ ਤੁਹਾਡੇ ਜਿਹੜੇ ਜਾਨਵਰ ਨੇ ਕਿਉਂ ਗਰੋਥ ਨਹੀਂ ਕਰ ਰਹੇ, ਕਿਉਂ ਵਜਨ ਨਹੀਂ ਵਧਾ ਰਹੇ, ਕਿਉਂਕਿ ਇਸ ਸਮੇਂ ਜਿਹੜੀ ਗਰੋਥ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਨੇ ਮਾਰਚ ਅਪ੍ਰੈਲ ਦੇ ਮਹੀਨੇ 'ਚ ਜਿਹੜਾ ਬੱਚਾ ਪਾਇਆ ਹੋਇਆ ਹੈਗਾ, ਜੇਕਰ ਹੁਣ ਉਹ ਪ੍ਰੋਪਰ ਜਿਹੜੀ ਗਰੋਥ ਨਹੀਂ ਕਰੂਗਾ, ਹੁਣ weight gain ਨਹੀਂ ਕਰੂਗਾ ਜਾਂ ਫਿਰ ਪ੍ਰੋਪਰ ਜਿਹੜਾ ਉਹਨੂੰ ਗਰੋਥ ਨਹੀਂ ਮਿਲੂਗੀ, ਤਾਂ ਅੱਗੇ ਜਾ ਕੇ ਦੋ ਮਹੀਨਿਆਂ ਨੇ ਉਹਨੇ ਆਂਡੇ ਤੇ ਆਉਣਾ, ਤਾਂ ਬਹੁਤ ਜ਼ਿਆਦਾ ਦਿੱਕਤ ਆਊ। ਉਹ ਜਾਨਵਰ ਆਂਡੇ ਤੇ ਵੀ ਲੇਟ ਆਊਗਾ ਤੇ ਬਾਕੀ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਬਿਮਾਰੀ ਵੀ ਲੱਗਣ ਦੇ ਜ਼ਿਆਦਾ ਡਰ ਹੁੰਦਾ ਗਾ। ਸੋ ਅੱਜ ਆਪਾਂ ਇਸ ਵਿਸ਼ੇ ਤੇ ਪ੍ਰੋਪਰ ਵੀਡੀਓ ਬਣਾਉਣ ਜਾ ਰਹੇ ਹਾਂ ਕਿ ਕਿਉਂ ਗਰੋਥ ਨਹੀਂ ਹੋ ਰਹੀ ਤੇ ਕਿਵੇਂ ਹੋਊਗੀ, ਕੀ ਕਾਰਨ ਨੇ ਤੇ ਕੀ ਹੱਲ ਆ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਪ੍ਰੋਪਰ ਦੇਖਿਓ, ਕੱਲੀ ਕੱਲੀ ਗੱਲ ਸਮਝਿਓ। ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ ਕਿ ਕਿਹੜੇ ਕਾਰਨ ਨੇ ਗਰੋਥ ਨਾ ਹੋਣ ਦੇ ਤੇ ਕਿਵੇਂ ਗਰੋਥ ਜਿਹੜੀ ਉਹ ਹੋਊਗੀ। ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਵੀਡੀਓ ਬਿਲਕੁਲ ਵੀ ਸਕਿਪ ਨਾ ਕਰਿਓ, ਪ੍ਰੋਪਰ ਵੀਡੀਓ ਦੇਖਿਓ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜੂਨ ਦਾ ਮਹੀਨਾ ਚੱਲ ਰਿਹਾ, ਟੈਂਪਰੇਚਰ ਜਿਹੜਾ ਤਕਰੀਬਨ ਚਾਲੀ, ਬਿਆਲੀ, ਤਰਤਾਲੀ ਦੇ ਕਰੀਬ ਜਿਹੜਾ ਡੇਲੀ ਟੈਂਪਰੇਚਰ ਹੁੰਦਾ ਗਾ। ਸੋ ਇੰਨੇ ਟੈਂਪਰੇਚਰ 'ਚ ਜਿਹੜੇ ਆਪਣੇ ਜਾਨਵਰ ਨੇ, ਆਪਣੇ ਮੁਰਗੇ ਮੁਰਗੀਆਂ ਨੇ, ਇਹ ਫੀਡ ਬਹੁਤ ਘੱਟ ਖਾਂਦੇ ਨੇਗੇ। ਉਹਦਾ ਕਾਰਨ ਕੀ ਆ ਫੀਡ ਘੱਟ ਖਾਣ ਦਾ? ਕਿਉਂਕਿ ਜਿਹੜੇ ਫੀਡ 'ਚ ਹਾਈ ਪ੍ਰੋਟੀਨ, ਕੈਲਸ਼ੀਅਮ ਵਗੈਰਾ, ਮਿਨਰਲ ਵਗੈਰਾ ਹੁੰਦੇ ਨੇਗੇ, ਉਹ ਕਾਫੀ ਜ਼ਿਆਦਾ ਗਰਮ ਹੁੰਦੇ ਨੇਗੇ। ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਤੁਹਾਡੇ ਜਾਨਵਰ ਨੇ ਜਿਹੜੇ ਤੁਹਾਡੇ ਚੂਚੇ ਨੇ, ਮੁਰਗੇ ਮੁਰਗੀਆਂ ਨੇ, ਉਹ ਬਹੁਤ ਘੱਟ ਖਾਂਦੇ ਨੇ ਫੀਡ। ਉਹ ਕਾਰਨ, ਮੇਨ ਕਾਰਨ ਇਹ ਆ ਕਿ ਜਿਹੜੀ ਫੀਡ ਆ ਉਹ ਗਰਮ ਹੁੰਦੀ ਹੈਗੀ। ਗਰਮ ਹੋਣ ਦੇ ਕਾਰਨ ਇਹ ਜਿਹੜੀ ਘੱਟ ਖਾਂਦੇ ਨੇ। ਜਦੋਂ ਫੀਡ ਇਹ ਘੱਟ ਖਾਣਗੇ ਤਾਂ ਯਕੀਨੀ ਤੌਰ ਤੇ ਆਪਾਂ ਨੂੰ ਪਤਾ ਗਾ ਕਿ ਇਹ ਗਰੋਥ ਵੀ ਘੱਟ ਕਰਨਗੇ। ਆਪਾਂ ਨੂੰ ਇਹਨਾਂ ਦੀ ਗਰੋਥ ਹੁੰਦੀ ਦਿਸਣੀ ਨਹੀਂ ਡੇ ਬਾਈ ਡੇ, ਕਿਉਂਕਿ ਆਪਾਂ ਡੇਲੀ ਇਹਨਾਂ ਨੂੰ ਛੱਡਦੇ ਹਾਂ, ਡੇਲੀ ਆਪਾਂ ਇਹਨਾਂ 'ਚ ਆਉਂਦੇ ਆਂਗੇ। ਆਪਣੀਆਂ ਅੱਖਾਂ ਨੂੰ ਜੇ ਲੱਗਦਾ ਕਿ ਗਰੋਥ ਨਹੀਂ ਹੋ ਰਹੀ ਤਾਂ ਹੀ ਆਪਾਂ ਜਿਹੜੇ ਚਿੰਤਤ ਹੁੰਦੇ ਆਂਗੇ ਕਿ ਆਪਣੇ ਜਿਹੜੇ ਜਾਨਵਰਾਂ ਦੀ ਉਹ ਗਰੋਥ ਨਹੀਂ ਹੋ ਰਹੀ, ਤਾਂ ਹੀ ਮੈਥੋਂ ਵੀਰ ਸਵਾਲ ਪੁੱਛਦੇ ਨੇਗੇ। ਸੋ ਵੱਡਾ ਕਾਰਨ ਦੋਸਤੋ ਇਹੀ ਹੈਗਾ ਕਿ ਜਦੋਂ ਇਹ ਗਰਮੀਆਂ 'ਚ ਫੀਡ ਨਹੀਂ ਖਾਂਦੇ, ਕਿਉਂਕਿ ਜਦੋਂ ਇਹ ਖਾਣਗੇ ਨਹੀਂ ਤਾਂ ਇਹਨਾਂ ਦੀ ਗਰੋਥ ਨਹੀਂ ਹੋਣੀ। ਹੁਣ ਹੱਲ ਦੱਸਣ ਤੋਂ ਪਹਿਲਾਂ ਤੋਂ ਤੁਸੀਂ ਆਪਣੇ ਬੱਚੇ ਦੇਖ ਲਓ, ਜਾਨਵਰ ਦੇਖ ਲਓ। ਇਹ ਆਪਾਂ ਨੇ ਬੱਚੇ ਲਿਆਂਦੇ ਸੀ ਤਕਰੀਬਨ ਢਾਈ ਮਹੀਨਿਆਂ ਦੇ, ਆਪਣੇ ਕੋਲ ਤਕਰੀਬਨ ਇਹਨਾਂ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ। ਤੁਸੀਂ ਗਰੋਥ ਦੇਖ ਲਓ, ਬਹੁਤ ਸੋਹਣੀ ਗਰੋਥ ਕਰ ਰਹੇ ਨੇ। ਇਹਦਾ ਕੀ ਕਾਰਨ ਆਪਾਂ ਇਹ ਵੀ ਤੁਹਾਨੂੰ ਵੀਡੀਓ 'ਚ ਦੱਸਾਂਗੇ। ਸੋ ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਗਰੋਥ ਨਹੀਂ ਕਰਦੇ ਤਾਂ ਇਹ ਜਿਹੜੀ ਫੀਡ ਬਹੁਤ ਘੱਟ ਖਾਂਦੇ ਨੇਗੇ, ਤਾਂ ਹੀ ਜਿਹੜੀ ਗਰੋਥ ਨਹੀਂ ਕਰਦੇ। ਹੁਣ ਆਪਾਂ ਦੋਸਤੋ ਇਹਦੇ ਹੱਲ ਬਾਰੇ ਗੱਲ ਕਰਦੇ ਆਂਗੇ ਕਿ ਕਿਵੇਂ ਤੁਸੀਂ ਇਹਨਾਂ ਦੀ ਗਰੋਥ ਕਰ ਸਕਦੇ ਹੋਗੇ, ਬਹੁਤ ਚੰਗੀ ਗਰੋਥ ਕਿਵੇਂ ਕਰ ਸਕਦੇ ਹੋ। ਬਹੁਤ ਸਾਰੇ ਵੀਰ ਕੀ ਕਰਦੇ ਨੇ ਕਿ ਕੱਲੀ ਜਿਹੜੀ ਉਹ ਫੀਡ ਪਾਈ ਜਾਂਦੇ ਨੇ ਸਵੇਰੇ ਸ਼ਾਮ। ਜਿਸ ਤਰ੍ਹਾਂ ਆਪਾਂ ਸਰਦੀਆਂ 'ਚ ਜਿਹੜੀ ਇਹਨਾਂ ਨੂੰ ਫੀਡ ਦਿੰਦੇ ਹੈਗੇ, ਉਸੇ ਤਰ੍ਹਾਂ ਵੀਰ ਗਰਮੀਆਂ 'ਚ ਜਿਹੜੀ ਸਵੇਰੇ ਸ਼ਾਮ ਫੀਡ ਦੇਈ ਜਾਂਦੇ ਨੇਗੇ। ਸੋ ਉੱਥੇ ਆਪਾਂ ਥੋੜ੍ਹੀ ਜਿਹੀ ਮਾਰ ਖਾ ਜਾਂਦੇ ਹੈਗੇ। ਜਦੋਂ ਦੋਸਤੋ ਗਰਮੀਆਂ ਦਾ ਮੌਸਮ ਆਉਂਦਾ ਗਾ ਤਾਂ ਆਪਾਂ ਨੂੰ ਫੀਡ ਦੇ ਨਾਲ ਨਾਲ ਹੋਰ ਚੀਜ਼ਾਂ ਵੀ ਇਹਨਾਂ ਨੂੰ ਦੇਣੀਆਂ ਚਾਹੀਦੀਆਂ ਨੇ। ਹੋਰ ਕਿਹੜੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਗਰਮੀਆਂ 'ਚ ਦੇਣੀਆਂ ਚਾਹੀਦੀਆਂ ਨੇ, ਉਹ ਵੀ ਆਪਾਂ ਜਿਹੜੀ ਡਿਸਕਸ ਇਸ ਵੀਡੀਓ 'ਚ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿ ਇਕੱਲੀ ਫੀਡ ਹੀ ਨਹੀਂ ਜੋ ਕਿ ਇਹਨਾਂ ਦੀ ਗਰੋਥ ਹੋਣ 'ਚ ਇਹਨਾਂ ਦੀ ਮਦਦ ਕਰਦੀ, ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਇਹਨਾਂ ਦੀ ਬਹੁਤ ਚੰਗੀ ਗਰੋਥ ਹੁੰਦੀ ਆ ਤੇ ਇਹਨਾਂ ਤੇ ਸ਼ਾਈਨਿੰਗ ਵਗੈਰਾ ਬਹੁਤ ਵਧੀਆ ਆਉਂਦੀ ਹੈਗੀ। ਆਪਾਂ ਹੁਣ ਇਹ ਗੱਲ ਕਰਦੇ ਹਾਂ ਕਿ ਫੀਡ ਤੋਂ ਇਲਾਵਾ ਇਹਨਾਂ ਨੂੰ ਆਪਾਂ ਕੀ ਕੁਛ ਦੇ ਸਕਦੇ ਹਾਂਗੇ। ਡਿਟੇਲ 'ਚ ਸੁਣਿਓ ਦੋਸਤੋ, ਕੱਲੀ ਕੱਲੀ ਗੱਲ ਸੁਣਿਓ। ਸਭ ਤੋਂ ਪਹਿਲਾਂ ਗੱਲ ਆਪਾਂ ਇਹ ਕਰਦੇ ਹਾਂ ਕਿ ਜਿਹੜਾ ਫੀਡ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਆਪਣੇ ਘਰ ਦੀ ਬਚੀ ਖੁਚੀ ਰੋਟੀ ਦੇ ਸਕਦੇ ਹਾਂ, ਜਿਹੜੀਆਂ ਆਪਾਂ ਨੂੰ ਸ਼ਾਮ ਨੂੰ ਦੋ, ਤਿੰਨ, ਚਾਰ, ਪੰਜ ਬਚਦੀਆਂ ਨੇ। ਜਿਸ ਤਰ੍ਹਾਂ ਕਈ ਵੀਰਾਂ ਨੇ ਵੀਹ ਪੱਚੀ ਮੁਰਗੀਆਂ, ਦਸ ਮੁਰਗੀਆਂ ਘਰੇ ਰੱਖੀਆਂ ਹੁੰਦੀਆਂ ਨੇ। ਤੁਸੀਂ ਕੀ ਕਰਨਾ, ਜਿਹੜੀਆਂ ਰੋਟੀਆਂ ਹੁੰਦੀਆਂ ਨੇ ਉਹਨਾਂ ਨੂੰ ਭਿਉਂ ਲਓ ਚੰਗੀ ਤਰ੍ਹਾਂ। ਇੱਕ ਤਾਂ ਉਹਨਾਂ 'ਚ ਪਾਣੀ ਦੀ ਮਾਤਰਾ ਚਲੀ ਜਾਊਗੀ। ਭਿਉਂ ਕੇ ਉਹਨਾਂ ਨੂੰ ਗ੍ਰਾਈਂਡ ਕਰਕੇ ਹੱਥਾਂ ਨਾਲ, ਠੀਕ ਹੈ ਨਾ, ਬਰੀਕ ਬਰੀਕ ਕਰਕੇ ਉਹਨਾਂ ਨੂੰ ਦਿਓ, ਬਹੁਤ ਹੀ ਸ਼ੌਕ ਨਾਲ ਖਾਂਦੀਆਂ ਨੇ। ਦੂਸਰੇ ਨੰਬਰ ਤੇ ਜੇਕਰ ਤੁਸੀਂ ਇਹਨਾਂ ਨੂੰ ਕਣਕ ਪਾਉਣੀ ਆ, ਉਹ ਭਿਉਂ ਕੇ ਪਾਉਣੀ ਆ, ਗਿੱਲੀ ਕਰਕੇ ਕਣਕ ਪਾਉਣੀ ਆ, ਠੀਕ ਹੈ ਜੀ। ਹਰੀਆਂ ਸਬਜ਼ੀਆਂ ਤੁਸੀਂ ਇਹਨਾਂ ਨੂੰ ਜਿਹੜੀਆਂ ਗਰਮੀ 'ਚ ਜ਼ਿਆਦਾ ਮਾਤਰਾ 'ਚ ਦੇਣੀਆਂ। ਜੇਕਰ ਤੁਸੀਂ ਫੀਡ ਨਹੀਂ ਵੀ ਦਓਗੇ ਗਰਮੀਆਂ ਦੇ ਟਾਈਮ 'ਚ ਤਾਂ ਵੀ ਚੱਲ ਜੂਗਾ, ਕਿਉਂਕਿ ਜਿਹੜੀ ਗਰਮੀ 'ਚ ਇਹਨਾਂ ਨੂੰ ਪਾਣੀ ਦੀ ਮਾਤਰਾ ਕਾਫੀ ਚਾਹੀਦੀ ਹੁੰਦੀ ਹੈਗੀ। ਜਿਹੜੀ ਫੀਡ ਹੁੰਦੀ ਆ, ਫੀਡ ਥੋੜ੍ਹੀ ਜਿਹੀ ਗਰਮ ਹੋਣ ਕਰਕੇ ਘੱਟ ਖਾਂਦੇ ਨੇਗੇ, ਬਹੁਤ ਜ਼ਿਆਦਾ ਇਹਨਾਂ ਨੂੰ ਦਿੱਕਤ ਆਉਂਦੀ ਆ। ਤੁਸੀਂ ਇਹ ਫਾਰਮੂਲਾ ਵਰਤ ਕੇ ਦੇਖਿਓ। ਤੁਸੀਂ ਸਬਜ਼ੀ ਦੀ ਵੇਸਟੇਜ ਲੈ ਆਇਓ ਬਾਜ਼ਾਰ 'ਚੋਂ ਕਿਤੋਂ ਵੀ। ਵੇਸਟੇਜ ਕਹਿਣ ਤੋਂ ਭਾਵ ਜਿਹੜੀ ਗਲੀ ਸੜੀ ਸਬਜ਼ੀ ਹੁੰਦੀ ਆ ਥੋੜ੍ਹੀ ਬਹੁਤੀ, ਠੀਕ ਆ ਜੀ, ਜਾਂ ਉਹ ਸਾਈਡ ਤੇ ਕੱਢ ਦਿੰਦੇ ਹੁੰਦੇ ਨੇਗੇ, ਉਹ ਇਹਨਾਂ ਨੂੰ ਸਬਜ਼ੀ ਪਾ ਕੇ ਦੇਖਿਓ ਇੱਕ ਦਿਨ, ਬਹੁਤ ਵਧੀਆ ਸ਼ੌਕ ਨਾਲ ਖਾਣਗੇ। ਕਿਉਂਕਿ ਇਹਨਾਂ ਦਾ ਜਦੋਂ ਫੀਡ ਖਾਂਦੇ ਨੇ ਇਕੱਲਾ ਤਾਂ ਅੰਦਰ ਇਹਨਾਂ ਦੇ ਗਰਮੈਸ਼ ਪੈਦਾ ਹੋ ਜਾਂਦੀ ਹੈਗੀ, ਕਿਉਂਕਿ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ 'ਚ ਹਾਈ ਪ੍ਰੋਟੀਨ, ਮਿਨਰਲ ਹੁੰਦੇ ਨੇਗੇ, ਵਿਟਾਮਿਨ ਹੁੰਦੇ ਨੇ, ਉਹ ਜ਼ਿਆਦਾ ਗਰਮ ਹੋਣ ਕਰਕੇ ਇਹ ਫੀਡ ਬਹੁਤ ਘਟਾ ਜਾਂਦੇ ਨੇਗੇ ਸਰਦੀਆਂ ਦੇ ਮੁਕਾਬਲੇ। ਸਰਦੀਆਂ 'ਚ ਜਿਹੜੀ ਫੀਡ ਇਹ ਕਾਫੀ ਜ਼ਿਆਦਾ ਖਾਂਦੇ ਨੇ। ਸੋ ਜਦੋਂ ਤੁਸੀਂ ਗਰਮੀਆਂ 'ਚ ਇਹਨਾਂ ਨੂੰ ਫੀਡ ਪਾਉਣੀ ਹੈਗੀ, ਇੱਕ ਟਾਈਮ ਤੁਸੀਂ ਫੀਡ ਪਾ ਸਕਦੇ ਹੋਗੇ, ਇੱਕ ਟਾਈਮ ਤੁਸੀਂ ਜਿਹੜੀਆਂ ਹਰੀਆਂ ਸਬਜ਼ੀਆਂ ਜਾਂ ਫਿਰ ਘਾਹ ਫੂਸ ਹੋ ਗਿਆ ਹਰਾ, ਠੀਕ ਹੈ ਜੀ, ਹਰੇ 'ਚ ਕੁਝ ਵੀ ਆ ਗਿਆ, ਹਰਾ ਚਾਰਾ ਹੋ ਗਿਆ, ਉਹ ਤੁਸੀਂ ਇਹਨਾਂ ਨੂੰ ਵਧੀਆ ਮਾਤਰਾ 'ਚ ਦੇ ਸਕਦੇ ਹੋਗੇ। ਕਿਉਂਕਿ ਜਦੋਂ ਆਪਾਂ ਇੱਕ ਚੀਜ਼ ਹੀ ਪਾਈ ਜਾਵਾਂਗੇ ਇਹਨਾਂ ਨੂੰ ਤਾਂ ਇਹਨਾਂ ਦਾ ਉਹ 'ਚੋਂ ਨੱਕ ਮੁੜ ਜਾਂਦਾ ਗਾ, ਉਹ ਚੀਜ਼ ਘਟਾ ਜਾਂਦੀਆਂ ਨੇ। ਜੇਕਰ ਜਿਹੜੀ ਆਪਾਂ ਇਹਨਾਂ ਨੂੰ ਬਦਲਵੀਂ ਚੀਜ਼ ਪਾਵਾਂਗੇ, ਜਿੰਨੀ ਬਦਲ ਬਦਲ ਕੇ ਆਈਟਮਾਂ ਪਾਵਾਂਗੇ, ਉਹ ਬਹੁਤ ਸ਼ੌਕ ਨਾਲ ਖਾਂਦੀਆਂ ਨੇ। ਤੁਸੀਂ ਦੇਖਿਓ ਕਿਸੇ ਦਿਨ ਅਜਮਾ ਕੇ ਕਿ ਦਸ ਦਿਨ ਤੁਸੀਂ ਲਗਾਤਾਰ ਫੀਡ ਪਾਈ ਜਾਇਓ, ਉਹ ਫੀਡ ਬਹੁਤ ਘੱਟ ਖਾਣਗੀਆਂ। ਪਰ ਜੇਕਰ ਤੁਸੀਂ ਬਦਲਵੀਂ ਆਈਟਮ ਪਾਉਂਦੇ ਰਹਿੰਦੇ ਹੋਗੇ ਤਾਂ ਉਹ ਬਹੁਤ ਸ਼ੌਕ ਨਾਲ ਖਾਂਦੀਆਂ ਨੇ, ਕਿਉਂਕਿ ਇਨਸਾਨਾਂ ਦੀ ਤਰ੍ਹਾਂ ਇਹ ਹੁੰਦੇ ਨੇ, ਜਿਸ ਤਰ੍ਹਾਂ ਇਨਸਾਨਾਂ ਨੂੰ ਡੇਲੀ ਬਦਲਵੀਂ ਚੀਜ਼ ਚਾਹੀਦੀ ਹੁੰਦੀ ਆ, ਉਸੇ ਤਰ੍ਹਾਂ ਇਹਨਾਂ ਨੂੰ ਜਿਹੜੀ ਬਦਲਵੀਂ ਚੀਜ਼ ਚਾਹੀਦੀ ਹੁੰਦੀ ਹੈਗੀ। ਸੋ ਆਪਣੇ ਘਰਾਂ 'ਚ ਟਮਾਟਰ, ਗਲੇ ਸੜੇ ਟਮਾਟਰ ਹੋ ਗਏ, ਕੱਦੂ ਹੋ ਗਏ, ਉਹਨੂੰ ਕੱਦੂਕਸ ਕਰਕੇ ਚੰਗੀ ਤਰ੍ਹਾਂ ਬਰੀਕ ਕਰਕੇ ਇਹਨਾਂ ਨੂੰ ਪਾ ਸਕਦੇ ਹੋ ਤੁਸੀਂ, ਉਹ ਬਹੁਤ ਸ਼ੌਕ ਨਾਲ ਖਾਂਦੇ ਨੇਗੇ। ਉਹਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਗਰੋਥ ਕਿਵੇਂ ਹੁੰਦੀ ਆ। ਉਹਦੇ ਨਾਲ ਦੋਸਤੋ ਗਰੋਥ ਇਸ ਤਰ੍ਹਾਂ ਹੁੰਦੀ ਆ, ਉਹ ਚੀਜ਼ਾਂ 'ਚ ਜਿਹੜੀ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈਗੀ। ਗਰਮੀਆਂ 'ਚ ਇਹਨਾਂ ਨੂੰ ਪਾਣੀ ਦੀ ਮਾਤਰਾ ਜ਼ਿਆਦਾ ਚਾਹੀਦੀ ਹੁੰਦੀ ਹੈਗੀ। ਇੱਕ ਤਾਂ ਇਹ ਪੀ ਕੇ ਜਿਹੜੀ ਪਾਣੀ ਦੀ ਮਾਤਰਾ ਪੂਰੀ ਕਰਦੇ ਨੇ, ਦੂਸਰਾ ਇਹ ਜਿਹੜਾ ਆਪਣੀ ਖੁਰਾਕ ਚੋਂ ਜਿਹੜੀ ਪਾਣੀ ਦੀ ਮਾਤਰਾ ਉਹ ਪੂਰੀ ਕਰਦੇ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹੀ ਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਹਰੀਆਂ ਸਬਜ਼ੀਆਂ, ਹਰਾ ਘਾਹ ਫੂਸ ਕੁਛ ਵੀ ਦਿਓ, ਠੀਕ ਹੈ ਜੀ। ਮਤਲਬ ਕਿ ਕਹਿਣ ਤੋਂ ਭਾਵ ਕੱਲੀ ਫੀਡ ਤੇ ਜਾਨਵਰਾਂ ਨੂੰ ਨਾ ਰੱਖੋ, ਉਹਦੇ ਨਾਲ ਜਿਹੜੀ ਗਰੋਥ ਵੀ ਹੋਊ, ਆਪਣੀ ਜਿਹੜੀ ਫੀਡ ਦੀ ਵੀ ਬਚਤ ਹੋਊਗੀ ਬਹੁਤ ਜ਼ਿਆਦਾ। ਇਹ ਆਪਾਂ ਨੂੰ ਦੋ ਜਿਹੜੇ ਫਾਇਦੇ ਹੋਣਗੇ। ਤੁਹਾਡੇ ਜਾਨਵਰ ਹਫ਼ਤੇ 'ਚ ਗਰੋਥ ਕਰਦੇ ਦੇਖਿਓ ਤੁਸੀਂ। ਤੁਸੀਂ ਹਫ਼ਤਾ ਇਹ ਕੰਮ ਕਰਕੇ ਦੇਖ ਲਓ ਮੇਰੇ ਕਹਿਣ ਤੇ। ਜਦੋਂ ਹਫ਼ਤਾ ਤੁਸੀਂ ਇਹ ਕੰਮ ਕਰ ਲਿਆ, ਉਸ ਤੋਂ ਬਾਅਦ ਤੁਹਾਡੇ ਜਾਨਵਰਾਂ ਦੀ ਗਰੋਥ ਬਹੁਤ ਫਾਸਟ ਹੋਊਗੀ। ਦੂਸਰਾ, ਇਹ ਤੰਦਰੁਸਤ ਰਹਿਣਗੇ, ਇਹਨਾਂ ਨੂੰ ਪਾਣੀ ਦੀ ਕਮੀ ਬਿਲਕੁਲ ਵੀ ਨਹੀਂ ਹੋਊਗੀ। ਸੋ ਜੇ ਵੀਡੀਓ ਵਧੀਆ ਲੱਗੀ, ਇੱਕ ਕਮੈਂਟ ਜ਼ਰੂਰ ਕਰ ਦਿਓ ਆਪਦਾ ਪਿਆਰਾ ਜਿਹਾ। ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਉਹਦੇ ਨਾਲ ਬੰਦੇ ਦਾ ਹੌਸਲਾ ਵੱਧ ਜਾਂਦਾ ਹੈਗਾ ਕਿ ਹਾਂ, ਆਪਣੇ ਨਾਲ ਵੀਰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਉਹ ਜੁੜ ਰਹੇ ਨੇ। ਤੇ ਜਿਹੜੇ ਤੁਹਾਡੇ ਯਾਰ ਦੋਸਤ ਨੇ, ਜਾਨਵਰਾਂ ਦੇ ਸ਼ੌਕੀਨ ਨੇ, ਉਹਨਾਂ ਨਾਲ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਤੁਸੀਂ ਬਹੁਤ ਸਾਰਾ ਚੈਨਲ ਨੂੰ ਪਿਆਰ ਵੀ ਬਹੁਤ ਦੇ ਰਹੇ ਹੋਗੇ ਤੇ ਤੁਹਾਡਾ ਧੰਨਵਾਦ ਵੀ ਬਹੁਤ ਕਰ ਦਿਆਂਗੇ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ, ਤੁਸੀਂ ਸ਼ੇਅਰ ਵੀਡੀਓ ਬਹੁਤ ਘੱਟ ਕਰਦੇ ਹੋਗੇ ਤੇ ਪੂਰੀ ਦੇਖਿਆ ਕਰੋ। ਪੂਰੀ ਦੇਖਣ ਨਾਲ ਇਹ ਹੁੰਦਾ ਕਿ ਜਾਣਕਾਰੀ ਤੁਹਾਨੂੰ ਪੂਰੀ ਮਿਲ ਜਾਂਦੀ ਹੈਗੀ। ਜਦੋਂ ਆਪਾਂ ਅੱਧੀ ਵੀਡੀਓ ਦੇਖਦੇ ਹਾਂ, ਅਧੂਰੀ ਵੀਡੀਓ ਦੇਖਦੇ ਹਾਂ, ਤਾਂ ਉੱਥੇ ਜਿਹੜੀ ਜਾਣਕਾਰੀ ਆਪਾਂ ਨੂੰ ਪੂਰੀ ਨਹੀਂ ਮਿਲਦੀ। ਸੋ ਵੀਡੀਓ ਨੂੰ ਪੂਰਾ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ।